ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਸੀਗੇ ਫਰੂਟ ਫਲਾਈ ਟਰੈਪ ਬਣਾਉਣ। ਇਹ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਤੇ ਜੇ ਤੁਹਾਡੇ ਲੋਕਲ ਸ਼ਾਪ ਤੋਂ ਮਿਲਦੇ ਆ, ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਇਹ ਔਰਗੈਨਿਕ ਤਰੀਕਾ ਆ ਕਿਸੇ ਵੀ ਫਲ ਨੂੰ ਜਿਹੜਾ ਵਾ ਕੀਟ ਜਾਂ ਸੁੰਡੀਆਂ ਤੋਂ ਬਚਾਉਣ ਦਾ। ਤੇ ਤਿੰਨ ਚਾਰ ਤਰੀਕੇ ਆਪਾਂ ਅਪਣਾਵਾਂਗੇ, ਉਹਦੇ ਵਿੱਚ ਸਭ ਤੋਂ ਮੇਨ ਜਿਹੜਾ ਵਾ ਉਹ ਆਪਾਂ ਇਹ ਵਾਲਾ ਲੈ ਰਹੇ ਆ। ਤੇ ਬਾਕੀ ਆਪਾਂ ਤੁਹਾਨੂੰ ਜਦੋਂ ਅਮਰੂਦ ਦੇ ਬੂਟਿਆਂ ਦੇ ਉੱਤੇ ਇਹਨਾਂ ਨੂੰ ਲਾਵਾਂਗੇ ਤੇ ਉਦੋਂ ਤੁਹਾਨੂੰ ਦਿਖਾ ਦਾਂਗੇ ਸਾਰਾ। ਤੇ ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਲੱਗੇ ਆ ਕਿ ਇਹਨੂੰ ਤੁਸੀਂ ਜਿਹੜਾ ਵਾ ਮਤਲਬ ਕਿਉਂਕਿ ਇਹ ਇਕੱਲੇ ਇਕੱਲੇ ਆਉਂਦੇ ਇਸ ਤਰ੍ਹਾਂ ਪੀਸ, ਇਹ ਇਕੱਲਾ ਆਉਂਦਾ ਆ, ਕੁਛ ਇਹਦੇ ਨਾਲ ਇਸ ਤਰ੍ਹਾਂ ਦੇ ਢੱਕਣ ਆਉਂਦੇ ਆ ਤੇ ਇੱਕ ਮੇਨ ਜਿਹੜਾ ਇਹਦੇ ਵਿੱਚ ਇਹ ਲੱਗਦਾ ਆ ਫਰੂਟ ਫਲਾਈ ਵਾਸਤੇ ਇਹ ਆਉਂਦਾ ਵਾ। ਇਹ ਚੱਕਰ ਵਿਊ ਕੰਪਨੀ ਦਾ ਵਾ, ਤੁਸੀਂ ਕੋਈ ਵੀ ਲੈ ਸਕਦੇ ਹੋ ਜੋ ਤੁਹਾਨੂੰ ਮਿਲ ਜਵੇ। ਤੇ ਸਭ ਤੋਂ ਪਹਿਲਾਂ ਇਹਦੀ ਆਪਾਂ ਕਟਿੰਗ ਕਰਾਂਗੇ ਸਾਈਡ ਤੋਂ। ਤੁਸੀਂ ਦੇਖ ਲਿਓ ਇਹਨੂੰ ਕਿਸ ਤਰ੍ਹਾਂ ਲਗਾਉਣਾ, ਕਿਸ ਤਰ੍ਹਾਂ ਆਪਾਂ ਸਾਰਾ ਤੁਹਾਨੂੰ ਦਿਖਾ ਦਿੰਨੇ ਆ। ਜਦੋਂ ਵੀ ਤੁਸੀਂ ਇਹਨੂੰ ਲਗਾਉਣਾ ਆ ਤੇ ਹੱਥਾਂ ਤੇ ਗਲਵਜ਼ ਵਗੈਰਾ ਜ਼ਰੂਰ ਪਾ ਲਓ, ਕਿਉਂਕਿ ਇਹਦੇ ਵਿੱਚੋਂ ਕਾਫੀ ਜਿਹੜੀ ਤੇਜ਼ ਜਿਹੜੀ ਨਾ ਉਹ ਸਮੈਲ ਆਉਂਦੀ ਆ। ਇੱਕ ਕਿੱਲੇ ਦੇ ਵਿੱਚ ਤੁਸੀਂ ਪੰਜ ਜਾਂ ਛੇ ਲਗਾ ਸਕਦੇ ਹੋ, ਕਿਉਂਕਿ ਆਪਣੇ ਕੋਲ ਤਾਂ ਆਮ ਆਪਾਂ ਘਰ ਖਾਣ ਨੂੰ ਬੂਟੇ ਲਾਏ ਹੋਏ ਆ, ਇਸ ਕਰਕੇ ਮੈਂ ਤਿੰਨ ਲਗਾ ਦੇਣ ਲੱਗੀ ਆ, ਕਿਉਂਕਿ ਥੋੜ੍ਹਾ ਆਪਾਂ ਨਜ਼ਦੀਕ ਲਗਾ ਦੇਵਾਂਗੇ। ਕੁਛ ਸਬਜ਼ੀ ਦੇ ਬੂਟੇ ਆ ਤੇ ਕੁਛ ਆਪਣੇ ਹੈਗੇ ਆ ਫਲਾਂ ਦੇ ਬੂਟੇ। ਤੇ ਇਹ ਮੈਂ ਪੰਜ ਲੈ ਕੇ ਆਈ ਸੀਗੀ, ਤਿੰਨ ਆਪਾਂ ਹੁਣ ਲਗਾ ਦੇਣੇ ਆ ਤੇ ਜਿਹੜੇ ਦੋ ਰਹਿ ਜਾਣਗੇ ਉਹ 2 ਮਹੀਨੇ ਦੇ ਬਾਅਦ ਫਿਰ ਲਗਾਵਾਂਗੇ, ਕਿਉਂਕਿ ਇਹ 2 ਕੁ ਮਹੀਨੇ ਹੀ ਇਹਦੇ ਨਾਲ ਨਿਕਲਦੇ ਆ ਤੇ ਉਸ ਤੋਂ ਬਾਅਦ ਫਿਰ ਇਹ ਦੁਬਾਰਾ ਤੁਹਾਨੂੰ ਰਿਪੀਟ ਕਰਨਾ ਪੈਂਦਾ। ਤੇ ਜੇ ਤੁਸੀਂ ਇਹ ਕੱਪ ਵਗੈਰਾ ਨਹੀਂ ਲੈਣੇ ਨਾ ਦੁਬਾਰਾ, ਤੇ ਇਹ ਕੱਲੀਆਂ ਜਿਹੜੀਆਂ ਇਹ ਵੀ ਕੱਲੇ ਮਿਲ ਜਾਂਦੇ ਆ, ਤੇ ਇਹ ਤੁਸੀਂ ਕੱਲੇ ਵੀ ਲੈ ਸਕਦੇ ਹੋ, ਥੋੜ੍ਹਾ ਸਸਤਾ ਪੈ ਜਾਂਦਾ। ਫਿਰ ਜਦੋਂ ਕੱਪ ਦੇ ਨਾਲ ਲੈਂਦੇ ਆ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਮਹਿੰਗਾ ਮਿਲਦਾ ਆ। ਤੇ ਇਹ ਪੈਕ ਦੇਖੋ ਤੁਸੀਂ, ਆਪਾਂ ਬਣਾ ਦਿੱਤਾ, ਬਹੁਤ ਆਸਾਨੀ ਦੇ ਨਾਲ ਬਣ ਜਾਂਦਾ ਇਹ। ਇਹ ਵਿੱਚ ਤੁਹਾਨੂੰ ਦਿਸ ਰਿਹਾ ਹੋਣਾ ਆ। ਇਹ ਬਸ ਇਸ ਤਰ੍ਹਾਂ ਥੋੜ੍ਹਾ ਜਿਹਾ ਥੱਲੇ ਰਹਿਣਾ ਚਾਹੀਦਾ ਹੈ, ਇਹ ਤੋਂ ਢੱਕਣ ਤੋਂ ਥੋੜ੍ਹਾ ਜਿਹਾ ਵਿੱਚ ਜਿਹੜਾ ਦਿਸਦਾ ਰਵੇ ਇਸ ਵਾਈਟ ਵਾਲੇ ਢੱਕਣ ਦੇ ਵਿੱਚ। ਇੱਥੋਂ ਦੀ ਜਿਹੜਾ ਵੀ ਕੀਟ ਪਤੰਗਾ ਜੋ ਵੀ ਹੁੰਦਾ, ਮਤਲਬ ਉਹ ਇੱਥੋਂ ਦੀ ਜਾਂਦਾ ਹੈ ਤੇ ਇਹਦੇ ਵਿੱਚ ਹੀ ਬੰਦ ਹੋ ਜਾਂਦਾ।
ਫਰੂਟ ਫਲਾਈ ਟਰੈਪ ਆਪਾਂ ਇਸ ਤਰ੍ਹਾਂ ਦੇਖੋ ਕਰ ਲਏ ਆ ਤੇ ਹੁਣ ਆਪਾਂ ਆ ਗਏ ਆ ਇਹ ਅਮਰੂਦਾਂ ਵੱਲ। ਇਹਨੂੰ ਆਪਾਂ 5 ਤੋਂ 6 ਫੁੱਟ ਜਿਹੜਾ ਉਚਾਈ ਤੇ ਉਹ ਬੰਨ੍ਹਣਾ ਵਾ, ਕਿਉਂਕਿ ਮੈਂ ਦੇਖਿਆ ਜਿਹੜਾ ਮਖਿਆਲ ਜਿਹਾ ਹੁੰਦਾ ਆ, ਪੀਲੇ ਜਿਹੇ ਰੰਗ ਦਾ ਹੁੰਦਾ, ਇੱਕ ਭੁੰਡੀ ਜਿਹੀ ਟਾਈਪ, ਤੇ ਉਹ ਉੱਪਰ ਉੱਪਰ ਹੀ ਜ਼ਿਆਦਾ ਉੱਡਦੀ ਆ, ਜ਼ਿਆਦਾ ਉਹ ਨੀਵੀਂ ਜਗ੍ਹਾ ਤੇ ਨਹੀਂ ਆਉਂਦੀ। ਤੇ ਆਪਾਂ ਤਿੰਨ ਬੰਨ੍ਹ ਦੇਵਾਂਗੇ, ਤਿੰਨ ਅਮਰੂਦ ਦੇ ਬੂਟਿਆਂ ਤੇ ਸੈਂਟਰ ਜਿਹੇ ਦੇ ਵਿੱਚ ਮੈਂ ਬੰਨ੍ਹ ਦੇਣੇ ਆ। ਤੇ ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਮੈਂ ਬੰਨ੍ਹ ਲਵਾਂ, ਫਿਰ ਮੈਂ ਅੱਗੇ ਤੁਹਾਨੂੰ ਸਵੇਰੇ ਦਿਖਾਊਂਗੀ ਕਿ ਆਪਣੇ ਕਿੰਨੇ ਜਿਹੜੀਆਂ ਮੱਖੀਆਂ ਉਹ ਫਸੀਆਂ ਆ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਸਵੇਰੇ ਲਗਾ ਕੇ ਗਈ ਸੀ ਤੇ ਮੈਂ ਸ਼ਾਮਾਂ ਨੂੰ ਵੀ ਆਈ ਆ ਹੁਣ, ਤੇ ਇਹਦੇ ਵਿੱਚ ਲਗਭਗ 100 ਦੇ ਕਰੀਬ ਜਿਹੜੀ ਮੱਖੀ ਆ ਉਹ ਫਸ ਵੀ ਗਈ ਆ ਇੱਕ ਟਰੈਪ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਦੂਜਿਆਂ ਦੇ ਵਿੱਚ ਵੀ ਦਿਖਾਉਣੀ ਆ। ਮਤਲਬ ਕਿ ਇਹ ਸਿਰਫ 3 ਘੰਟੇ ਹੋਏ ਆ ਹਜੇ ਲਗਾਏ ਨੂੰ ਤੇ ਇੰਨੀਆਂ ਮੱਖੀਆਂ ਇਹਦੇ ਵਿੱਚ ਆ ਗਈਆਂ। ਤੇ ਤੁਸੀਂ ਇੱਥੋਂ ਅੰਦਾਜ਼ਾ ਲਗਾਓ ਕਿ ਇਹਨਾਂ ਨੇ ਆਪਣਾ ਕਿੰਨਾ ਫਰੂਟ ਜਿਹੜਾ ਉਹ ਕਾਣਾ ਕਰਨਾ ਸੀ। ਵੈਸੇ ਮੈਂ ਵੀ ਹਜੇ ਥੋੜ੍ਹੀ ਲੇਟ ਹੀ ਹੋ ਗਈ ਹਾਂ ਇਹ ਲਗਾਉਣ ਦੇ ਵਿੱਚ। ਆਪਾਂ ਨੂੰ ਇਹ ਸਟਾਰਟਿੰਗ ਜੁਲਾਈ ਦੇ ਵਿੱਚ ਲਗਾਉਣੇ ਚਾਹੀਦੇ ਆ, ਪਰ ਮੈਨੂੰ ਇਹ ਮਿਲੇ ਨਹੀਂ, ਇਸ ਕਰਕੇ ਫਿਰ ਮੈਂ ਔਨਲਾਈਨ ਮੰਗਵਾਏ ਤੇ ਇਸ ਕਰਕੇ ਥੋੜ੍ਹੇ ਮੇਰੇ ਇਹ ਲੇਟ ਹੋ ਗਏ। ਤੇ ਦੂਜਾ ਜਿਹੜਾ ਤੁਸੀਂ ਕੰਮ ਕਰ ਸਕਦੇ ਹੋ, ਇਸ ਤਰ੍ਹਾਂ ਤੁਸੀਂ ਪੋਲੀਥੀਨ ਬੰਨ੍ਹ ਸਕਦੇ ਹੋ। ਇਹ ਵੀ ਕਾਫੀ ਮਿਹਨਤ ਦਾ ਕੰਮ ਹੁੰਦਾ ਆ। ਤੇ ਇਹ ਮੈਂ ਤਾਂ ਆਮ ਜਿਹੜੇ ਆਪਣੇ ਘਰਾਂ 'ਚ ਲਿਫਾਫੇ ਹੁੰਦੇ ਆ ਉਹੀ ਬੰਨ੍ਹੇ ਆ। ਤੇ ਤੁਸੀਂ ਵੈਸੇ ਜੇ ਤੁਹਾਨੂੰ ਦੂਜੇ ਮਿਲ ਜਾਂਦੇ ਆ, ਇੱਕ ਐਂਟੀ ਫੋਗ ਆਉਂਦੇ ਆ, ਜੇ ਉਹ ਤੁਹਾਨੂੰ ਮਿਲ ਜਾਂਦੇ ਤਾਂ ਤੁਸੀਂ ਉਹ ਲਗਾਓ। ਮੈਂ ਤਾਂ ਇਹ ਘਰੋਂ ਹੀ ਲੈ ਕੇ ਬੰਨ੍ਹ ਦਿੱਤੇ ਆ। ਸਾਲ ਭਰ ਅਸੀਂ ਲਿਫਾਫੇ ਸਾਂਭੀ ਜਾਈਦੇ ਆ ਤੇ ਫਿਰ ਉਹਨਾਂ ਨੂੰ ਇਸ ਤਰ੍ਹਾਂ ਅਸੀਂ ਬੰਨ੍ਹ ਦਈਦਾ ਵਾ, ਠੀਕ ਆ। ਇਹ ਵੀ ਇੱਕ ਬਹੁਤ ਵਧੀਆ ਤਰੀਕਾ ਹੈਗਾ ਵਾ ਫਰੂਟ ਫਲਾਈ ਨੂੰ ਰੋਕਣ ਦਾ, ਮਤਲਬ ਇਹਦੇ ਨਾਲ। ਪਰ ਇਹ 'ਚ ਮਿਹਨਤ ਬਹੁਤ ਕਰਨੀ ਪੈਂਦੀ। ਹੁਣ ਅਗਰ ਆਪਣੇ 1000 ਜਾਂ 500 ਅਮਰੂਦ ਨੂੰ, ਇੱਕ ਬੂਟੇ ਨੂੰ ਅਮਰੂਦ ਲੱਗਾ ਤੇ ਆਪਾਂ ਨੂੰ ਸਾਰਿਆਂ ਨੂੰ ਹੀ ਕਵਰ ਕਰਨਾ ਪੈਣਾ ਆ। ਇਸੇ ਤਰ੍ਹਾਂ ਕਿੰਨੂ ਵੀ ਕਵਰ ਕਰਨੇ ਪੈਂਦੇ, ਕਿਉਂਕਿ ਪਿਛਲੇ ਸਾਲ ਜਿਹੜੇ ਫਰੂਟ ਫਲਾਈ ਦਾ ਅਟੈਕ ਜਿਹੜਾ ਉਹ ਕਿੰਨੂ, ਸੰਤਰਾ ਦੇ ਬੂਟਿਆਂ ਤੇ ਵੀ ਹੋਇਆ ਸੀ। ਤੇ ਮਤਲਬ ਹੁਣ ਤਾਂ ਹਰ ਇੱਕ ਚੀਜ਼ ਤੇ ਤੁਸੀਂ ਕਹਿ ਸਕਦੇ ਹੋ ਕਿ ਹਰ ਇੱਕ ਚੀਜ਼ ਨੂੰ ਹੀ ਡਿਫੈਕਟ ਕਰ ਰਿਹਾ ਆ ਜਿਹੜਾ ਇਹ ਮੱਖੀ ਹੁੰਦੀ ਪੀਲੀ ਜਿਹੀ। ਇੱਥੇ ਮੈਂ ਜੇ ਮੈਨੂੰ ਦਿਸੀ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗੀ। ਵੈਸੇ ਉਹ ਤੁਸੀਂ ਵਿੱਚ ਦੇਖ ਹੀ ਲਈ ਹੋਣੀ ਆ ਟਰੈਪ ਦੇ। ਤੇ ਹੁਣ ਆਪਾਂ ਦੂਜੇ ਟਰੈਪ ਵੱਲ ਚੱਲਦੇ ਹਾਂ। ਇੱਧਰ ਇਹ ਸਾਰਾ ਹੀ ਮੇਰੇ ਜਿਹੜੇ ਅਮਰੂਦ ਦੇ ਬੂਟੇ ਆ ਅਲੱਗ-ਅਲੱਗ ਵੈਰਾਈਟੀਆਂ ਦੇ, ਜਿੱਦਾਂ ਕਿ ਇਹ ਅਮਰੂਦ ਆ, ਇਹ ਮੈਂ ਤੁਹਾਨੂੰ ਦਿਖਾਉਣੀ, ਇਹਦਾ ਨਾਮ ਨਹੀਂ ਮੈਨੂੰ ਪਤਾ। ਫਸਟ ਟਾਈਮ ਹੀ ਇਹਨੂੰ ਫਰੂਟਿੰਗ ਹੋਈ ਆ। ਇਹਦੀ ਜਿਹੜਾ ਫਲ ਵਾ ਨਾ, ਉਹ ਬਹੁਤ ਅਜੀਬ ਤਰ੍ਹਾਂ ਦਾ ਲੱਗਦਾ ਇਹਨੂੰ। ਮਤਲਬ ਕਿ ਮੈਂ ਖਾਧੇ ਤਾਂ ਹੈਗੇ ਇੱਦਾਂ ਦੇ ਅਮਰੂਦ, ਪਰ ਮੈਂ ਲੱਗੇ ਹੋਏ ਨਹੀਂ ਸੀ ਦੇਖੇ। ਇਸ ਤਰ੍ਹਾਂ ਦੇ ਹੁੰਦੇ ਆ ਜਿੱਦਾਂ ਨਾ ਇਹਨੂੰ ਫੋੜੇ ਫਿੰਸਣੀਆਂ ਹੋਏ ਹੋਣ। ਆਹ ਦੇਖੋ ਤੁਸੀਂ, ਇਹਨੂੰ ਤਾਂ ਹਲੇ ਘੱਟ ਵਾ, ਮਤਲਬ ਖੁਰਦਰੇ ਜਿਹੇ ਟਾਈਪ ਹੁੰਦੇ ਆ। ਜਿਹੜੇ ਮੈਂ ਇੱਥੇ ਬੰਨ੍ਹੇ ਆ ਨਾ, ਉਹ ਬਹੁਤ ਜ਼ਿਆਦਾ ਸੀਗੇ। ਕੋਈ ਵੀ ਅਮਰੂਦ ਜਿਹੜਾ ਨਾ ਇਹਨੂੰ ਸਾਫ਼ ਨਹੀਂ ਲੱਗਦਾ, ਸਾਰੇ ਹੀ ਇੱਦਾਂ ਦੇ ਹੀ ਲੱਗਦੇ ਨੇ। ਆਹ ਦੇਖੋ ਤੁਸੀਂ, ਮਤਲਬ ਸਿੱਧੇ ਜਿਹੇ ਨਹੀਂ ਹੁੰਦੇ, ਇਸ ਤਰ੍ਹਾਂ ਜਿਸ ਤਰ੍ਹਾਂ ਫੋੜੇ ਹੋਏ ਹੁੰਦੇ ਨਾ, ਇਸ ਤਰ੍ਹਾਂ ਦੇ ਹੀ ਹੁੰਦੇ ਆ। ਦੇਖੋ ਸਾਰੇ। ਤੇ ਇਹਦਾ ਸਾਈਜ਼ ਕਾਫੀ ਵੱਡਾ ਹੋ ਚੁੱਕਾ ਆ। ਇਹ ਥੋੜਾ ਜਿਹੜਾ ਅਮਰੂਦ ਆ ਲੰਬਾਈ 'ਚ ਵਾ। ਇੱਧਰ ਮੈਂ ਤੁਹਾਨੂੰ ਦਿਖਾਉਂਦੀ ਆ, ਦੇਖੋ ਤੁਸੀਂ, ਆਹ ਦੇਖੋ ਤੁਸੀਂ ਕਿੱਦਾਂ ਦਾ ਨਾ ਇਹ ਖੁਰਦਰਾ ਜਿਹਾ। ਤੇ ਜਦੋਂ ਪੱਕ ਜਾਂਦਾ ਲਗਭਗ ਅੱਧਾ ਪੌਣਾ ਕਿਲੋ ਦਾ ਅਮਰੂਦ ਇਹ ਹੋ ਜਾਂਦਾ। ਤੇ ਇਹ ਵਾਲੇ ਬੂਟੇ ਨੂੰ ਗੋਲ ਆ, ਥੋੜੇ ਛੋਟੇ ਆ ਇਹਦੇ ਨਾਲੋਂ। ਤੇ ਜਿਹੜਾ ਆ ਇੱਧਰ ਵਾ, ਇਹ ਮੇਰੇ ਹਿਸਾਬ ਨਾਲ ਹਿਸਾਰ ਸਫੈਦਾ ਆ, ਬਹੁਤ ਮਿੱਠਾ ਅਮਰੂਦ ਹੁੰਦਾ ਇਹ, ਪਰ ਇਹਦਾ ਫਲ ਨਾ ਬਹੁਤ ਛੋਟਾ ਆ ਹਜੇ। ਜਿਹੜਾ ਇੱਧਰ ਵਾ, ਇਹਦੇ ਨਾਲ ਦਾ ਹੀ ਬੂਟਾ ਆ, ਇਹਦੇ ਫਲ ਜਿਹੜੇ ਥੋੜੇ ਜਿਹੇ ਇਸ ਤੋਂ ਵੱਡੇ ਨੇ ਤੇ ਲੰਬਾਈ ਦੇ ਵਿੱਚ ਨੇ। ਤੇ ਹੁਣ ਆਪਾਂ ਚੱਲਦੇ ਹਾਂ ਉਧਰ ਜਿਹੜਾ ਹੈਗਾ ਆਪਣਾ 1 kg ਅਮਰੂਦ, ਉਹਦੇ ਵੱਲ ਚੱਲਦੇ ਹਾਂ, ਉਹ ਦਿਖਾਉਣੀ ਆ ਮੈਂ ਤੁਹਾਨੂੰ। ਉਧਰ ਵੀ ਆਪਾਂ ਟਰੈਪ ਲਗਾਏ ਆ ਤੇ ਉਹ ਵੀ ਦੇਖਦੇ ਆ ਕਿ ਉਹਦੇ ਵਿੱਚ ਕਿੰਨੀਆਂ ਮੱਖੀਆਂ। ਇਹ ਮਸੰਮੀ ਆ, ਕੋਇਨ ਮਸੰਮੀ, ਜਿਹਦੇ ਪਿੱਛੇ ਇਸ ਤਰ੍ਹਾਂ ਨਾ ਕੋਇਨ ਬਣਿਆ ਹੁੰਦਾ, ਇਹਨੂੰ ਕੋਇਨ ਮਸੰਮੀ ਵੀ ਕਹਿ ਦਿੰਦੇ ਆ। ਹੁਣ ਮੈਂ ਆ ਗਈ ਦੂਜੇ ਟਰੈਪ ਵੱਲ। ਇੱਧਰ ਵੀ ਆਪਾਂ ਕੁਛ ਲਿਫਾਫੇ ਬੰਨ੍ਹ ਦਿੱਤੇ ਆ। ਤੇ ਆਹ ਤੁਸੀਂ ਦੇਖੋ ਵਿੱਚ ਮੱਖੀਆਂ ਇਹਦੇ, ਇਸ ਤਰ੍ਹਾਂ ਦੀ ਪੀਲੀ ਜਿਹੀ ਮੱਖੀ ਹੁੰਦੀ ਆ, ਇਹ ਬਹੁਤ ਪਰੇਸ਼ਾਨ ਕਰਦੀ, ਮਤਲਬ ਕਿ ਇਹ ਅਮਰੂਦ ਰਹਿਣ ਹੀ ਨਹੀਂ ਦਿੰਦੀ ਸਾਫ਼। ਮੈਨੂੰ ਲੱਗਦਾ ਵੀ 100-200 ਦੇ ਕਰੀਬ ਜਿਹੜੀ ਵਿੱਚ ਮੱਖੀ ਉਹ ਫਸ ਗਈ ਹੈ ਇਹਦੇ। ਇਹਦੇ ਮੈਂ ਹੁਣ ਲੱਗੀ ਆ ਪੋਲੀਥੀਨ ਪਾਉਣ। ਆਪਾਂ ਟਰੈਪ ਵੀ ਲਗਾ ਦਿੱਤੇ ਆ ਤੇ ਆਪਾਂ ਪੋਲੀਥੀਨ ਵੀ ਪਾਵਾਂਗੇ। ਇਹ ਹੈਗਾ ਮੇਰਾ ਇੱਧਰ ਚਾਈਨੀਜ਼ ਸੰਤਰਾ ਲੱਗਾ ਹੋਇਆ। ਬਹੁਤ ਜ਼ਿਆਦਾ ਜਿਹੜਾ ਮਿੱਠਾ ਫਰੂਟ ਹੁੰਦਾ ਇਹ ਵਾਲਾ ਚਾਈਨੀਜ਼ ਸੰਤਰਾ। ਇਹ ਬੂਟਾ ਥੋੜਾ ਸੁੱਕ ਗਿਆ ਸੀਗਾ, ਪਰ ਇਹਨੂੰ ਆਪਾਂ ਬਚਾ ਲਿਆ ਵਾ। ਖਾਦ ਵਗੈਰਾ ਕੁਛ ਮਤਲਬ ਮੈਡੀਸਨ ਦਿੱਤੀਆਂ ਇਹਨੂੰ, ਤੇ ਇਸ ਕਰਕੇ ਬਚ ਗਿਆ। ਫਲ ਥੋੜਾ ਲੱਗਾ, ਚਲੋ ਕੋਈ ਗੱਲ ਨਹੀਂ, ਆਉਂਦੇ ਸਾਲ ਲੱਗ ਜੂ, ਪਰ ਮਤਲਬ ਬਚ ਗਿਆ ਇਹ, ਕਿਉਂਕਿ ਇਹ ਬੂਟਾ ਹੈ ਵੀ ਮੇਰੇ ਕੋਲ ਇੱਕੋ ਹੀ ਆ ਚਾਈਨੀਜ਼ ਸੰਤਰੇ ਦਾ, ਬਾਕੀ ਤਾਂ ਕਿੰਨੂ ਵਗੈਰਾ ਹੈਗੇ ਆ ਹੋਰ ਕਾਫੀ। ਇਹ ਮਸੰਮੀ ਆ, ਇਹਨੂੰ ਘੱਟ ਹੀ ਫਲ ਆਉਂਦਾ, ਪਰ ਬੂਟਾ ਬਹੁਤ ਵੱਡਾ ਵਾ। ਬਸ ਦੋ ਚਾਰ ਮਸੰਮੀ ਲੱਗਦੀਆਂ ਇਸ ਤਰ੍ਹਾਂ, ਬਾਕੀ ਝੜ ਜਾਂਦੀਆਂ। ਇੱਧਰ ਇਹ ਮੈਂ ਲਗਾਇਆ ਇੱਕ ਹੁਣ ਡੀਕ ਪੌਨ ਔਰੇਂਜ ਦਾ ਬੂਟਾ। ਬਹੁਤ ਵਧੀਆ ਵੈਰਾਈਟੀ ਹੁੰਦੀ ਹੈ ਤੇ ਕਾਫੀ ਕੋਸਟਲੀ ਜਿਹੜਾ ਇਹਦਾ ਬੂਟਾ ਉਹ ਆਉਂਦਾ ਵਾ। ਬਾਕੀ ਫਲ ਲੱਗੂਗਾ ਤਾਂ ਫਿਰ ਆਪਾਂ ਨੂੰ ਜਿਹੜਾ ਪਤਾ ਲੱਗਣਾ ਕਿ ਫਲ ਕਿਸ ਤਰ੍ਹਾਂ ਦਾ ਲੱਗਾ ਇਹਨੂੰ। ਇਹ ਮੈਂ ਮੰਗਵਾਇਆ ਸੀ ਤਾਈਵਾਨ ਪਿੰਕ, ਪਰ ਇਹ ਵੀ ਤਾਈਵਾਨ ਪਿੰਕ ਦਾ ਬੂਟਾ ਜਿਹੜਾ ਉਹ ਨਹੀਂ ਨਿਕਲਿਆ। ਇਹ ਵੀ ਉਹੀ ਜਿਸ ਤਰ੍ਹਾਂ ਦੇ ਆ ਫੋੜਿਆਂ ਜਿਹਾਂ ਵਾਲਾ, ਉਧਰ ਮੈਂ ਤੁਹਾਨੂੰ ਦਿਖਾਇਆ ਨਾ ਅਮਰੂਦ, ਉਸ ਤਰ੍ਹਾਂ ਦਾ ਹੀ ਇਹ ਵੀ ਨਿਕਲ ਆਇਆ। ਆਨਲਾਈਨ ਮੰਗਾਈ ਦਾ ਚੀਜ਼ ਇਹੀ ਹੁੰਦਾ ਕਿ ਆਨਲਾਈਨ ਕੀ, ਤੁਸੀਂ ਦੁਕਾਨਾਂ ਤੋਂ ਵੀ ਕਹਿ ਸਕਦੇ ਹੋ, ਕੋਈ ਲੈ ਕੇ ਆਪਾਂ ਕੁਛ ਆਉਂਦੇ ਆ ਤੇ ਨਿਕਲਦਾ ਕੁਛ ਆ। ਇੱਧਰ ਹੈਗਾ ਮੇਰਾ ਇਹ, ਸੌਰੀ, ਆਪਣਾ ਸੇਬ ਦਾ ਬੂਟਾ। ਇਹਦੀ ਹਾਈਟ ਤੁਸੀਂ ਦੇਖੋ ਕਿੰਨੀ ਜ਼ਿਆਦਾ ਹੋ ਚੁੱਕੀ ਆ। ਇਹ ਆਪਾਂ ਹਿਮਾਚਲ ਤੋਂ ਲੈ ਕੇ ਆਏ ਸੀਗੇ ਤੇ ਇਹਨੂੰ ਕਾਫੀ ਫਲ ਲੱਗਾ ਇਸ ਵਾਰ, ਪਰ ਉਹੀ ਨਾ ਫਰੂਟ ਮੱਖੀ ਨੇ ਬਹੁਤ ਪਰੇਸ਼ਾਨ ਕੀਤਾ, ਬਹੁਤ ਜ਼ਿਆਦਾ ਫਰੂਟ ਖਰਾਬ ਹੋਇਆ। 30-40 ਕਿਲੋ ਮਤਲਬ ਇਹਦੇ ਸੇਬ ਜਿਹੜੇ ਥੱਲੇ ਡਿੱਗੇ ਹੋਏ ਪਏ ਸੀਗੇ। ਬਹੁਤ ਫਰੂਟ ਇਹਦਾ ਖਰਾਬ ਹੋਇਆ ਸੀ, ਪਰ ਹੁਣ ਆਪਾਂ ਥੋੜੀ ਦੇਖਭਾਲ ਕਰਿਆ ਕਰਾਂਗੇ ਅੱਗੇ ਤੋਂ ਤੇ ਆਪਾਂ ਇਸ ਤਰ੍ਹਾਂ ਟਰੈਪ ਵਗੈਰਾ ਲਗਾ ਦਿਆ ਕਰਨੇ ਆ ਕੁਛ ਇੱਕ ਦੋ, ਵਿੱਚ ਸਪਰੇਅ ਵੀ ਕਰ ਦਈਦੀ ਆ ਹਲਕੀ ਫੁਲਕੀ। ਇੱਧਰ ਹੈਗੇ ਕਿੰਨੂ।
ਕਿੰਨੂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਫਲ ਆ ਇਸ ਵਾਰ। ਹਜੇ ਤਾਈਂ ਤਾਂ ਕਿਰਪਾ ਆ ਪਰਮਾਤਮਾ ਦੀ ਕਿ ਫਲ ਜਿਹੜਾ ਉਹ ਨਹੀਂ ਝੜਿਆ। ਇੱਧਰ ਕੁਛ ਆਪਾਂ ਸਬਜ਼ੀ ਦੀਆਂ ਵੇਲਾਂ ਲਗਾਈਆਂ ਹੋਈਆਂ। ਇਹ ਹੈਗੀ ਆ ਆਪਣੀ ਲੀਚੀ, ਪਰ ਲੀਚੀ ਨਹੀਂ ਇਹਨੂੰ ਹਜੇ ਤੱਕ ਲੱਗੀ। ਬੂਟਾ ਇਹ ਲੱਗਾ ਹੋਇਆ ਵਾ, 5-6 ਸਾਲ ਹੀ ਹੋ ਗਏ ਇਹਨੂੰ ਲੱਗੇ ਨੂੰ। ਅਕਤੂਬਰ 20 ਦੇ ਵਿੱਚ ਲਗਾਇਆ ਸੀ, ਪਰ ਹਜੇ ਤੱਕ ਇਹਨੂੰ ਫਲ ਨਹੀਂ ਲੱਗਾ। ਪਤਾ ਨਹੀਂ ਗ੍ਰਾਫਟਡ ਨਾ ਹੋਊਗਾ ਉਦੋਂ, ਕਿਉਂਕਿ ਆਪਾਂ ਨੂੰ ਇੰਨੀ ਜਾਣਕਾਰੀ ਵੀ ਨਹੀਂ ਹੁੰਦੀ ਸੀ ਗ੍ਰਾਫਟਿੰਗ ਦੇ ਬਾਰੇ ਜਦੋਂ ਦਾ ਇਹ ਲਗਾਇਆ ਹੋਇਆ। ਚੀਕੂ। ਇੱਧਰ ਹੈਗੇ ਆਪਣੇ ਡਰੈਗਨ ਫਲ, ਡਰੈਗਨ ਫਰੂਟ। ਇਹ ਵੀ ਲੱਗਣੇ ਆ ਇਸ ਵਾਰ, ਪਹਿਲਾਂ ਹੀ ਸਟਾਰਟ ਹੋ ਗਏ ਥੋੜ੍ਹੇ, ਪਤਾ ਨਹੀਂ ਬਾਰਿਸ਼ਾਂ ਵਗੈਰਾ ਪਹਿਲਾਂ ਆ ਗਈਆਂ ਇਸ ਕਰਕੇ। ਇਹ ਹੈਗਾ L49 ਦਾ, ਇਹਦੀ ਵੀ ਆਪਾਂ ਥੋੜ੍ਹੀ ਥਿਨਿੰਗ ਵਗੈਰਾ ਕਰਨੀ ਆ। ਇਸ ਤਰ੍ਹਾਂ ਫਲ ਬਹੁਤ ਜ਼ਿਆਦਾ ਲੱਗਾ ਹੋਇਆ ਵਾ। ਤੇ ਇੱਧਰ ਵੀ ਅਮਰੂਦ ਦਾ ਬੂਟਾ ਨਾ ਮੇਰਾ ਸੁੱਕ ਗਿਆ ਸੀ ਤੇ ਉਹਨੂੰ ਹੁਣ ਮੈਂ ਦਵਾਈ ਵਗੈਰਾ ਪਾਈ ਆ ਤੇ ਦੁਬਾਰਾ ਚੱਲਿਆ ਵਾ ਤੇ ਉਹਨੂੰ ਫਲ ਵਗੈਰਾ ਇਸ ਵਾਰ ਨਹੀਂ ਲੱਗਾ। ਚਲੋ ਵੈਸੇ ਚੰਗਾ, ਇੱਕ ਬੂਟੇ ਨੂੰ ਨਹੀਂ ਲੱਗਾ ਤੇ ਉਹ ਸਰਦੀਆਂ ਵਾਲਾ ਲੱਗ ਜੂਗਾ। ਵੈਸੇ ਵੀ ਆਪਾਂ ਇਸ ਵਾਰ ਫਲ ਜਿਹੜਾ ਉਹ ਝਾੜਿਆ ਨਹੀਂ ਹੈਗਾ, ਸਾਰਾ ਹੀ ਰਹਿਣ ਦਿੱਤਾ। ਮੈਂ ਕਿਹਾ ਦੇਖੀ ਜਾਏਗੀ, ਜਿੰਨਾ ਕੁ ਹੋ ਜੂਗਾ ਠੀਕ ਆ, ਜਿਹੜਾ ਕਾਣਾ ਹੋ ਜੂਗਾ ਫਿਰ ਉਹ ਵੀ ਠੀਕ ਆ ਨਾ, ਝਾੜ ਕੇ ਵੀ ਕਿੰਨਾ ਕੁ ਸਿੱਟਾਂਗੇ। ਇੱਧਰ ਦੇਖ ਸਕਦੇ ਹੋ ਤੁਸੀਂ, ਡਰੈਗਨ ਲੱਗੇ ਹੋਏ ਆ। ਆਹ ਵਾਲੀ ਹੁੰਦੀ ਆ ਜੀ ਮੱਖੀ ਜੀ, ਇਹ ਕਰਦੀ ਆ ਫਰੂਟ ਫਲਾਈ ਕਹਿ ਦਿੰਦੇ ਜਿਹਨੂੰ। ਆਹ ਡਰੈਗਨ ਤੇ ਤੁਸੀਂ ਦੇਖੋ ਕਿੰਨੀਆਂ ਬੈਠੀਆਂ ਹੋਈਆਂ, ਉਡਾਉਣੀ ਮੈਂ ਦੇਖਿਆ ਤੁਸੀਂ। ਇਹ ਕਰਦੀ ਆ ਕਾਣਾ ਫਲ ਨੂੰ। ਇੱਧਰ ਮੈਂ ਲੱਗੀ ਤੁਹਾਨੂੰ ਇੱਕ ਨਿਊ ਵੈਰਾਈਟੀ ਦਿਖਾਣ, ਸੁਰੇਨੀਅਮ ਔਰੇਂਜ। ਇਹ ਵੀ ਇੱਕ ਬਾਹਰਲੀ ਵੈਰਾਈਟੀ ਆ, ਫਸਟ ਟਾਈਮ ਫਲ ਲੱਗਾ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹਦੇ ਉੱਤੇ ਸਾਰੇ ਦੇ ਨਾ ਡਰੈਗਨ ਦੇ ਆ ਗਏ ਇਸ ਤਰ੍ਹਾਂ ਟਾਹਣੀਆਂ। ਮੈਂ ਸਾਈਡ ਨੂੰ ਕਰੂੰਗੀ ਬਾਅਦ ਚ, ਕਿਉਂਕਿ ਇਹਦੇ ਕੰਡੇ ਹੀ ਬਹੁਤ ਜ਼ਿਆਦਾ ਹੁੰਦੇ ਡਰੈਗਨ ਨੂੰ। ਇਹਦਾ ਫਲ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿ ਕਿਸ ਤਰ੍ਹਾਂ ਦਾ ਹੁੰਦਾ ਆ। ਫਲ ਦਾ ਸਾਈਜ਼ ਤੁਸੀਂ ਹੁਣੇ ਦੇਖੋ ਕਿੱਡਾ ਵੱਡਾ ਹੋ ਚੁੱਕਾ ਆ। ਹੁਣ ਜਦੋਂ ਇਹ ਵੱਡਾ ਹੋਏ, ਇੱਕੋ ਹੀ ਫਲ ਲੱਗਾ ਇਹਨੂੰ ਇਸ ਵਾਰ। ਲੱਗੇ ਤੇ ਸੀ ਹੋਰ ਵੀ, ਪਰ ਉਹ ਨਾ ਜਿੱਦਾਂ ਝੜ ਗਏ ਤੇ ਇੱਕੋ ਹੀ ਫਲ ਆ। ਇਹ ਸੁਰੇਨੀਅਮ ਔਰੇਂਜ ਕਹਿੰਦੇ ਸੀਗੇ, ਕਾਫੀ ਕੋਸਟਲੀ ਸੀ ਬੂਟਾ ਇਹ। ਤੇ ਬਾਕੀ ਹੁਣ ਜਦੋਂ ਫਲ ਪੱਕੂਗਾ ਨਾ, ਫਿਰ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਉਹ ਸ਼ੇਅਰ ਕਰਾਂਗੇ ਕਿ ਫਲ ਜਿਹੜਾ ਵਾ ਕਿਸ ਤਰ੍ਹਾਂ ਦਾ ਇਹਨੂੰ ਆਇਆ ਨਾ। ਤੇ ਇੱਧਰ ਆਪਣੇ ਸਾਰੇ ਡਰੈਗਨ, ਇੱਧਰ ਆਪਣੀਆਂ ਬੇਰੀਆਂ ਲੱਗੀਆਂ ਹੋਈਆਂ, ਕੋਈ 14-15 ਦੇ ਕਰੀਬ ਬੇਰੀ ਆ। ਇਹ ਹੈਗਾ ਵਾ ਗੁਆਵਾ ਹੀ ਹੈ ਇਹ ਵੀ ਕੋਈ ਵੈਰਾਈਟੀ, ਇਹਨੂੰ ਨਵੇਂ ਫਲ ਵੀ ਇਸ ਤਰ੍ਹਾਂ ਲੱਗਣੇ ਸ਼ੁਰੂ ਹੋ ਗਏ ਆ। ਸਰਦੀਆਂ ਵਾਲੇ ਕਹਿ ਲਓ ਜਾਂ ਤੁਸੀਂ ਕਹਿ ਲਓ ਵੀ ਅਕਤੂਬਰ ਨਵੰਬਰ ਦੇ ਵਿੱਚ ਇਹ ਪੱਕਣੇ ਆ ਜਿਹੜੇ ਆ ਹੁਣ ਲੱਗ ਰਹੇ ਆ, ਕਿਉਂਕਿ ਇਹਨੂੰ ਪਹਿਲਾਂ ਥੋੜ੍ਹਾ ਲੱਗਾ ਸੀ ਫਲ ਤੇ ਹੁਣ ਦੁਬਾਰਾ ਫਿਰ ਲੱਗ ਗਿਆ।
ਇੱਧਰ ਹੈਗਾ ਆਪਣਾ ਇੱਕ ਮਿੱਠੇ ਦਾ ਬੂਟਾ, ਮਿੱਠਾ ਹੀ ਇਹਨੂੰ ਕਹਿੰਦੇ ਆ, ਮਿੱਠਾ ਹੀ ਕਹਿ ਕੇ ਲਿਆ ਸੀ ਜਦੋਂ ਲਿਆ ਆਪਾਂ। ਤੇ ਇਹਨੇ ਵੀ ਹੁਣ ਦੁਬਾਰਾ ਜਿਸ ਤਰ੍ਹਾਂ ਨਾ ਇਹਦੇ ਪੱਤੇ ਹਰੇ ਹੋਏ ਆ, ਇਹ ਵੀ ਪਹਿਲਾਂ ਸੁੱਕ ਗਿਆ ਸੀ ਬੂਟਾ, ਕਿਉਂਕਿ ਰੇਤਲੀ ਮਿੱਟੀ ਦਾ ਕਰਕੇ ਨਾ ਬੂਟੇ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਆ। ਤੇ ਇੱਕ ਮੈਂ ਨਾ ਤੁਹਾਨੂੰ ਜਾਮੁਨ ਦਾ ਬੂਟਾ ਦਿਖਾਉਣੀ ਹੈ, ਤਾਂ ਬਹੁਤ ਛੋਟਾ ਜਿਹਾ, ਪਰ ਉਹਨੂੰ ਤੁਸੀਂ ਜਾਮੁਨ ਲੱਗੇ ਹੋਏ ਦੇਖਿਓ। ਇਹ ਹੈਗਾ ਮੇਰਾ ਇੱਧਰ ਸੰਤਰਿਆਂ ਦਾ ਬੂਟਾ। ਸੰਤਰਿਆਂ ਦਾ ਸਾਈਜ਼ ਹਜੇ ਛੋਟਾ ਆ, ਹੋ ਸਕਦਾ ਕਿ ਚਾਈਨੀਜ਼ ਸੰਤਰਾ ਹੋਵੇ, ਕਿਉਂਕਿ ਬਹੁਤ ਛੋਟੇ ਛੋਟੇ ਆ। ਦੇਖੋ ਤੁਸੀਂ ਸੰਤਰੇ ਹਜੇ ਨਾ ਫਸਟ ਟਾਈਮ ਲੱਗਾ ਇਹਨੂੰ ਵੀ ਫਲ। ਇਹ ਬੂਟਾ ਆਪਣਾ ਹੋ ਗਿਆ 2 ਸਾਲ ਦਾ। ਇਹ ਸੇਬ, ਜੋ ਕਿ ਸੇਬ ਦੇ ਕੇ ਹੁਣ ਬਿਲਕੁਲ ਫ੍ਰੀ ਬੈਠੇ ਆ ਇਹ, ਹੁਣ ਇਹਨਾਂ ਨੂੰ ਕੋਈ ਫਲ ਵਗੈਰਾ ਨਹੀਂ ਲੱਗਣਾ 6 ਮਹੀਨੇ ਤੱਕ। ਇੱਧਰ ਹੈਗੇ ਆਪਣੇ ਨਿੰਬੂ, ਵੈਰਾਈਟੀ ਨਾਮ ਨਹੀਂ ਮੈਨੂੰ ਪਤਾ, ਕਿਉਂਕਿ ਇਹ ਲੋਕਲ ਨਰਸਰੀਆਂ ਚੋਂ ਲਿਆਂਦੇ ਹੋਏ ਆ ਤੇ ਉਹਨਾਂ ਨੂੰ ਨਾਮ ਨਹੀਂ ਪਤਾ ਹੁੰਦਾ, ਪਰ ਨਿੰਬੂ ਵਧੀਆ ਆ, ਕਿਉਂਕਿ ਇਹ ਗਰਮੀ ਦੇ ਵਿੱਚ ਪੱਕਦਾ, ਇਸ ਕਰਕੇ ਵਧੀਆ ਆ। ਜਿਹੜਾ ਸਰਦੀਆਂ 'ਚ ਪੱਕਦਾ ਉਹ ਵੈਰਾਈਟੀਆਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ, ਮੈਨੂੰ ਇਹ ਹੀ ਵਧੀਆ ਲੱਗਦੀਆਂ ਜਿਹੜੀਆਂ ਕਿ ਗਰਮੀਆਂ ਦੇ ਵਿੱਚ ਪੱਕਣ। ਤੇ ਅੱਜ ਆਪਾਂ ਥੋੜ੍ਹੇ ਤੋੜ ਕੇ ਵੀ ਲਿਜਾਣੇ ਆ। ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ ਜਾਮੁਨ ਦੇਖੋ, ਛੋਟਾ ਜਿਹਾ ਬੂਟਾ ਆ ਬਿਲਕੁਲ ਹੀ, ਮਤਲਬ 1 ਸਾਲ ਦਾ ਹੀ ਬੂਟਾ ਆ ਇਹ। ਇਹ ਥਾਈ ਵੈਰਾਈਟੀ ਆ, ਥਾਈ ਜਾਮੁਨ। ਤੇ ਇੱਕ ਮੈਂ ਹੁਣ ਆ ਗਈ ਮੈਂ ਅੰਬਾਂ ਦੇ ਬੂਟੇ ਵੱਲ, ਤੇ ਅੰਬ ਤਾਂ ਆਪਣੇ ਪੰਜ ਹੀ ਲੱਗੇ ਆ ਇਸ ਵਾਰ, ਕਿਉਂਕਿ ਪਹਿਲੀ ਵਾਰੀ ਇਹਨੂੰ ਫਲ ਲੱਗਾ ਤੇ ਇੱਕ ਆਪਾਂ ਤੋੜਦੇ ਆ। ਤੇ ਵੈਰਾਈਟੀ ਨਾਮ ਨਹੀਂ ਮੈਨੂੰ ਪਤਾ, ਜੇ ਤੁਹਾਨੂੰ ਪਤਾ ਤਾਂ ਤੁਸੀਂ ਦੇਖ ਸਕਦੇ ਹੋ ਤੇ ਮੈਨੂੰ ਵੀ ਕਮੈਂਟ ਕਰ ਦਿਓ। ਹੈਗਾ ਤਾਂ ਕੱਚਾ ਹੀ ਆ, ਪਰ ਮੈਂ ਤੋੜ ਲਿਆ ਇੱਕ। ਹੁਣ ਆਪਾਂ ਆ ਗਏ ਜੀ ਨਾਸ਼ਪਾਤੀ ਵੱਲ, ਤੇ ਥੋੜ੍ਹੀਆਂ ਜਿਹੀਆਂ ਆਪਾਂ ਨਾਖਾਂ ਵੀ ਤੋੜ ਲਈਏ, ਕਿਉਂਕਿ ਇਹ ਵੀ ਨਾ ਇਸ ਤਰ੍ਹਾਂ ਦੇਖੋ ਤੁਸੀਂ ਥੱਲੇ ਜਿਹੜੀਆਂ ਨਾ ਡਿੱਗਣ ਲੱਗ ਜਾਂਦੀਆਂ ਆਪਣੇ ਆਪ ਹੀ। ਜਾਂ ਤਾਂ ਕੋਈ ਹੋ ਸਕਦਾ ਖੇਤ 'ਚ ਕੋਈ ਵੜਿਆ ਹੋਵੇ ਤਾਂ ਉਹਨਾਂ ਤੋੜੀਆਂ ਹੋਣ। ਇਹ ਮੈਂ ਇਸ ਤਰ੍ਹਾਂ ਤੋੜ ਲਈਆਂ, ਦੋ ਤੋੜੀਆਂ। ਦੋ ਚਾਰ ਆਪਾਂ ਹੋਰ ਤੋੜ ਲਈਏ, ਜਿੰਨੀਆਂ ਕੁ ਖਾਣੀਆਂ ਓਨੀਆਂ ਕੁ ਆਪਾਂ ਲੈ ਜੀਦੀਆਂ ਤੋੜ ਕੇ। ਨਾਖਾਂ ਤੋੜ ਕੇ ਤੇ ਇਸ ਤਰ੍ਹਾਂ ਮੈਂ ਝੋਲੀ ਭਰ ਲਈ ਆ। ਤੇ ਇਹ ਹੈਗੇ ਆਪਣੇ ਇੱਧਰ ਨਿੰਬੂ ਦੇ ਬੂਟੇ ਤਿੰਨ ਲਗਾਏ ਹੋਏ ਮੈਂ ਇਕੱਠੇ ਇੱਕੋ ਸਾਥ ਹੀ, ਕਿਉਂਕਿ ਜ਼ਿਆਦਾ ਥਾਂ ਨਹੀਂ ਖਰਾਬ ਹੁੰਦਾ, ਨਿੰਬੂ ਕਿਹੜਾ ਵੀ ਇੰਨੇ ਜ਼ਿਆਦਾ ਚਾਹੀਦੇ ਹੁੰਦੇ, ਇਸ ਕਰਕੇ ਮੈਂ ਤਿੰਨ ਤਿੰਨ ਬੂਟੇ ਇੱਕੋ ਥਾਂ ਹੀ ਲਗਾਏ ਹੋਏ ਆ। ਇਹ ਨਿੰਬੂ ਦਾ ਨਾਮ ਨਹੀਂ ਮੈਨੂੰ ਪਤਾ, ਪਰ ਨਿੰਬੂ ਇਹਨੂੰ ਸਾਰਾ ਸੀਜ਼ਨ ਹੀ ਲੱਗੇ ਰਹਿੰਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਗਾਂਹ ਵੀ ਇਸ ਤਰ੍ਹਾਂ ਦੇਖੋ ਛੋਟੇ ਛੋਟੇ ਫੇਰ ਲੱਗੇ ਆਏ ਆ, ਤੇ ਇਸ ਤੋਂ ਗਾਂਹ ਫੇਰ ਇਹਨੂੰ ਜਿਹੜੀ ਫਲਾਵਰਿੰਗ ਆ ਉਹ ਲੱਗਿਆ ਹੀ ਆ। ਸਭ ਤੋਂ ਪੁਰਾਣੀ ਵੈਰਾਈਟੀ ਜਿਹੜੀ ਉਹ ਆਪਣੇ ਕੋਲ ਇਹ ਆ ਨਿੰਬੂਆਂ ਦੀ, ਕਿਉਂਕਿ ਇਹ ਤਾਂ ਹੁਣ ਮੈਨੂੰ ਲੱਗਦਾ ਵੀ ਕਿਤੇ ਵੀ ਨਹੀਂ ਹੋਣਾ ਸ਼ਾਇਦ, ਹੋ ਸਕਦਾ ਕਿਸੇ ਕੋਲ ਹੋਵੇ ਵੀ। ਜੇ ਤੁਹਾਡੇ ਕੋਲ ਕਿਸੇ ਕੋਲ ਹੈਗਾ ਤਾਂ ਤੁਸੀਂ ਮੈਨੂੰ ਕਮੈਂਟ ਕਰਿਓ। ਇਹ ਮੇਰੀ ਦਾਦੀ ਨੇ ਲਗਾਇਆ ਹੋਇਆ ਸੀਗਾ ਆਪਣੇ ਹੱਥਾਂ ਦੇ ਨਾਲ ਬੂਟਾ, ਲਗਭਗ 70 ਤੋਂ 80 ਸਾਲ ਪਹਿਲਾਂ।
ਤੇ ਉਹਦੇ ਤੋਂ ਮੈਂ ਇਹ ਕਲਮ ਲਿਆਈ ਸੀਗੀ ਤੇ ਉਹ ਫਿਰ ਮੈਂ ਆਪਣੇ ਘਰ ਵਿੱਚ ਲਗਾਇਆ ਤੇ ਮੇਰੇ ਕੋਲ ਤੇ ਸਾਲ ਦਾ ਹੀ ਹੋਇਆ ਹਜੇ ਤੇ ਇਹਨੂੰ ਨਿੰਬੂ ਵੀ ਲੱਗਿਆ ਆ। ਬਹੁਤ ਪੁਰਾਣੀ ਵੈਰਾਈਟੀ ਆ ਇਹ ਨਿੰਬੂ ਦੀ, ਬਸ ਐਡਾ ਕੁ ਨਿੰਬੂ ਰਹਿੰਦਾ ਤੇ ਇਹਦਾ ਟੇਸਟ ਬਿਲਕੁਲ ਹੀ ਅਲੱਗ ਵਾ। ਮਤਲਬ ਆਮ ਜਿਹੜੀਆਂ ਆਪਣੀਆਂ ਅੱਜ ਦੀਆਂ ਵੈਰਾਈਟੀਆਂ ਨਾ, ਉਹਦੇ ਨਾਲ ਇਹਦਾ ਜਿਹੜਾ ਟੇਸਟ ਆ ਉਹ ਨਹੀਂ ਮਿਲਦਾ, ਬਿਲਕੁਲ ਵੀ ਨਹੀਂ ਟੇਸਟ ਮਿਲਦਾ। ਤੇ ਨਿੰਬੂ ਪਾਣੀ ਇਹਦਾ ਬਹੁਤ ਜ਼ਿਆਦਾ ਸਵਾਦ ਬਣਦਾ। ਤੇ ਹੁਣ ਮੈਂ ਤੁਹਾਨੂੰ ਹੋਰ ਦੋ ਤਿੰਨ ਵੈਰਾਈਟੀਆਂ ਨਿੰਬੂਆਂ ਦੀਆਂ ਦਿਖਾਉਣੀ ਆ। ਹੁਣ ਆ ਗਈ ਮੈਂ ਪਹਿਲਾਂ, ਮੈਂ ਕਿਹਾ ਚਕੋਤਰੇ ਵੀ ਤੁਹਾਨੂੰ ਦਿਖਾ ਦਈਏ। ਇਹ ਤੁਸੀਂ ਦੇਖ ਸਕਦੇ ਹੋ ਚਕੋਤਰੇ ਲੱਗੇ ਹੋਏ, ਲਗਭਗ 3-3 ਕਿਲੋ ਦੇ, 4-4 ਕਿਲੋ ਦੇ ਚਕੋਤਰੇ ਹੋਣੇ ਆ। ਦੇਖੋ ਤੁਸੀਂ, ਮੈਨੂੰ ਤਾਂ ਕਈ ਵਾਰੀ ਲੱਗਦਾ ਹੁੰਦਾ ਕਿ ਭਾਰ ਦੇ ਨਾਲ ਹੀ ਜਿਹੜਾ ਬੂਟਾ ਨਾ ਟੁੱਟ ਜਾਣਾ। ਦੇਖੋ ਤੁਸੀਂ ਕਿੱਡੇ ਕਿੱਡੇ ਵੱਡੇ ਆ, 7-8 ਪੀਸ ਲੱਗੇ ਹੋਏ ਆ ਚਕੋਤਰਿਆਂ ਦੇ, ਕਿਉਂਕਿ ਫਲ ਕਾਫੀ ਝੜ ਜਾਂਦਾ ਜੇ ਆਪਾਂ ਕੋਈ ਦਵਾਈ ਵਗੈਰਾ ਨਹੀਂ ਪਾਉਂਦੇ ਨਾ, ਤਾਂ ਅੱਧੇ ਕੁ ਆਪਣੇ ਪੱਲੇ ਪੈਂਦੇ ਆ। ਹੁਣ ਆਪਾਂ ਤੋੜ ਲਈਏ ਨਿੰਬੂ ਦੋ ਚਾਰ ਤੇ ਫਿਰ ਚੱਲੀਏ ਆਪਾਂ ਘਰੇ, ਕਿਉਂਕਿ ਆਪਾਂ ਅਮਰੂਦ ਪਲਾਂਟ ਦੀ ਨਾ ਜਿਹੜੀ ਬੈਗਿੰਗ ਕਰਨੀ ਆ। ਤੇ ਬਸ ਆ ਨਿੰਬੂ ਦੋ ਕੁ ਤੋੜਨੇ ਪਾਣੀ ਵਾਸਤੇ, ਤੋੜ ਲਈਏ। ਕੁਛ ਜਿਹੜੇ ਬੂਟੇ ਰਹਿ ਗਏ ਉਹ ਮੈਂ ਤੁਹਾਡੇ ਨਾਲ ਫਿਰ ਕਿਸੇ ਦਿਨ ਸ਼ੇਅਰ ਕਰੂੰਗੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਫਲਾਂ ਵਾਲੇ ਬੂਟੇ ਤਾਂ ਮੇਰੇ ਕੋਲ ਹੋਣੇ ਆ 60 ਤੋਂ ਵੀ ਉੱਪਰ, ਜਿਹੜੇ ਖੇਤ 'ਚ ਹੀ ਲੱਗੇ ਹੋਏ ਆ। ਇੱਧਰ ਰੈੱਡ ਬਨਾਨਾ ਲੱਗੇ ਹੋਏ ਆ ਕੁਛ। ਇੱਧਰ ਕੇਲੇ ਵੀ ਲੱਗੇ ਹੋਏ ਲਾਲ ਰੰਗ ਦੇ, ਜਾਮਨ ਵਾਈਟ ਮੁੱਕ ਚੁੱਕੇ ਹੁਣ। ਇੱਧਰ ਸੇਬ, ਡਰੈਗਨ, ਕੁਛ ਆਪਾਂ ਗੰਨੇ ਲਗਾਏ ਹੋਏ ਆ। ਤੇ ਇੱਥੋਂ ਤੱਕ ਹੀ ਆਪਾਂ ਅੱਜ ਵੀਡੀਓ ਨੂੰ ਰੱਖਦੇ ਹਾਂ। ਬਾਕੀ ਫਿਰ ਆਪਾਂ ਕਿਸੇ ਦਿਨ ਜਿਹੜੇ ਰਹਿ ਗਏ ਬੂਟੇ ਫਿਰ ਕਿਸੇ ਦਿਨ ਦਿਖਾ ਦਾਂਗੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤੇ video like, comment, channel subscribe ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।